ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲਿਆਂ ਨੂੰ Maan Goat Farm ਵੱਲੋਂ ਸਵਾਗਤ ਵੀਰੇ ਆਪਣੇ Maan Goat Farm ਤੇ, ਪਿੰਡ ਵਿਗੜਵਾਲ, ਜ਼ਿਲ੍ਹਾ ਸੰਗਰੂਰ। ਕਿੱਥੋਂ ਬਾਈ ਤੁਹਾਡੇ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਆਪਾਂ ਅੱਜ ਤੁਹਾਡੇ ਨਾਲ ਨਵੀਂ ਇੱਕ ਗੱਲ ਲੈ ਕੇ ਆਏ ਹਾਂ ਥੋੜ੍ਹੀ ਜਿਹੀ। ਵੀਡੀਓ ਸਾਰੀ ਦੇਖ ਲਿਓ, ਸ਼ੇਅਰ ਵੀ ਗਾਹਾਂ ਦੀ ਗਾਹਾਂ ਕਰ ਦਿਓ। ਵੀਰੇ, ਕਿਵੇਂ ਬੱਕਰੀ ਤਾਜ਼ੀ ਸੂੰਦੀ ਆ, ਠੀਕ ਆ? ਕਿਵੇਂ ਆ ਦੇਖੋ, ਬੱਕਰੀ ਇਹ ਤਾਜ਼ੀ ਸੂਈ ਹੋਈ ਆ ਹੁਣ। ਇਹ ਵੀਰੇ ਕਿਵੇਂ ਬੱਕਰੀ ਤਾਜ਼ੀ ਸੂ ਪਏ, ਆਪਾਂ ਦੱਸਦੇ ਵੀ ਉਹਦੇ ਤਰੀਕੇ ਕੀ ਹੁੰਦੇ ਨੇ ਤਾਜ਼ੀ ਸੂਈ ਬੱਕਰੀ ਦੇ। ਕਈ ਗੱਲ ਨਵੇਂ ਬੰਦੇ, ਅਣਜਾਣ ਬੰਦੇ ਬੱਚਿਆਂ ਨੂੰ ਜ਼ਿਆਦਾ ਦੁੱਧ ਪਿਆ ਦਿੰਦੇ ਆ, ਇਹ ਵੀ ਗਲਤੀ ਨਹੀਂ ਕਰਨੀ। ਕਿਵੇਂ ਬੱਚੇ ਹੁਣ ਨਿਆਣੇ ਆ ਵੀਰੇ, ਬੱਕਰੀ ਅੱਜ ਸੂਈ ਆਪਣੀ, ਠੀਕ ਹੈ ਜੀ? ਕਿਵੇਂ ਬੱਕਰੀ ਅੱਜ ਸੂਈ ਆ, ਇਹ ਬੱਚਿਆਂ ਨੂੰ ਆਪਾਂ ਨੇ ਪਹਿਲੇ ਦਿਨ ਥੋੜ੍ਹਾ ਦੁੱਧ ਪਿਆਉਣਾ, ਬਿਲਕੁਲ ਦੋ ਕੁ ਘੁੱਟਾਂ, ਦੋ ਘੁੱਟਾਂ ਦੁੱਧ ਦੀਆਂ ਪਿਆਉਣੀਆਂ ਨੇ। ਵੀ ਕਹਿਣ ਦਾ ਭਾਵ ਵੀ ਤਾਜ਼ਾ ਦੁੱਧ ਹੁੰਦਾ, ਬੌਲੀ ਵਾਲਾ ਦੁੱਧ ਹੁੰਦਾ, ਵੀ ਬੱਚਿਆਂ ਨੂੰ ਮੋਕ ਲਾ ਦਿੰਦਾ, ਠੀਕ ਆ? ਇਹਨਾਂ ਨੂੰ ਥੋੜ੍ਹਾ ਦੁੱਧ ਪਿਆ ਦਿਓ, ਦੂਜੇ ਦਿਨ ਥੋੜ੍ਹਾ ਜਿਹਾ ਵਧਾ ਦਿਓ, ਤੀਜੇ ਦਿਨ ਫੇਰ ਵੱਧ ਜੂਗਾ, ਚੌਥੇ ਦਿਨ ਆਪੇ ਦੁੱਧ ਲੱਗ ਜਾਂਦੇ ਨੇ ਬੱਚੇ ਪੀਣ, ਠੀਕ ਆ? ਇਹ ਗੱਲਾਂ ਦਾ ਤੁਸੀਂ ਨੇ ਧਿਆਨ ਰੱਖਣਾ। ਇੱਕ ਗੱਲਾਂ ਦਾ ਧਿਆਨ ਹੋਰ ਕਰਨਾ ਵੀਰੇ, ਕਿਵੇਂ ਬੱਕਰੀ ਸੂੰਦੀ ਆਪਣੀ ਅੱਜ, ਬੱਕਰੀ ਨੂੰ ਆਪਾਂ ਕਾੜਾ ਦਿੰਦੇ ਹਾਂ, ਠੀਕ ਆ ਜੀ? ਬੱਕਰੀ ਨੂੰ ਕਾੜਾ ਦਿੰਦੇ ਹਾਂ ਆਪਾਂ, ਜਦੋਂ ਬੱਕਰੀ ਸੂ ਪੈਂਦੀ ਆ, ਆਪਾਂ ਨਾਲ ਦੀ ਨਾਲ ਕਾੜਾ ਦੇ ਦਿੰਦੇ ਹਾਂ ਕਰਕੇ। ਇਹ ਵੀ ਗਲਤੀ ਕਦੇ ਨਹੀਂ ਕਰਨੀ। ਇਹ ਗਲਤੀ ਐ ਨਹੀਂ ਕਰਨੀ ਵੀਰੇ, ਕੀ ਗੱਲ ਜਦੋਂ ਬੱਕਰੀ ਤਾਜ਼ੀ ਸੂਈ ਹੁੰਦੀ, ਅੰਦਰੋਂ ਬੱਕਰੀ ਦੇ ਤੁਹਾਨੂੰ ਪਤਾ ਜਾਪੇ ਕਰਕੇ ਕਿ ਨਾ ਅੰਦਰੋਂ ਸਾਰੀਆਂ ਨਾੜਾਂ ਢਿੱਲੀਆਂ ਹੁੰਦੀਆਂ ਨੇ। ਜਦੋਂ ਬੱਕਰੀ ਸੂੰਦੀ ਆ, 6 ਤੋਂ 7 ਦਿਨਾਂ ਬਾਅਦ, 5 ਦਿਨਾਂ ਬਾਅਦ ਕਾੜਾ ਦਿਆ ਕਰੋ ਕਰਕੇ। ਕਾੜਾ ਤੁਸੀਂ ਕਿੰਨਾ ਕੁ ਦੇਣਾ ਗਾ? ਪਾਈਆ ਕੁ, ਉਹਨਾਂ ਨੂੰ ਅੱਜ ਪਾਈਆ ਕਾੜਾ ਦੇਣਾ ਗਾ, ਜ਼ਿਆਦਾ ਨਹੀਂ ਕਾੜਾ ਦੇਣਾ। ਕਿਉਂ ਲਈ ਜ਼ਿਆਦਾ ਕਾੜੇ ਨਾਲ ਬੱਕਰੀ ਨੂੰ ਮੋਕ ਲੱਗ ਜਾਂਦੀ ਆ, ਠੀਕ ਆ? ਇਹ ਗੱਲਾਂ ਤੁਸੀਂ ਨੇ ਧਿਆਨ ਕਰਨਾ। ਜਦੋਂ ਕਾੜਾ ਆਪਾਂ ਨੇ ਦੇਣਾ ਗਾ, ਕਾੜੇ ਦੇ ਵਿੱਚ ਗੁੜ ਪਾਉਣਾ, ਅਜਵਾਇਣ ਪਾਉਣੀ ਆ। ਗੁੜ ਵੀ ਆਪਾਂ ਨੇ 200 ਗ੍ਰਾਮ ਹੀ ਪਾਉਣਾ, ਠੀਕ ਆ ਜੀ? ਕੀ ਗੱਲ ਬੱਕਰੀ ਨੂੰ ਜ਼ਿਆਦਾ ਆਪਾਂ ਕਾੜਾ ਦਿੰਦੇ ਹੈਗੇ, ਮੋਕ ਲੱਗ ਜਾਂਦੀ ਆ, ਉਹਦੇ ਨਾਲ ਬੱਕਰੀ ਢਿੱਲੀ ਪੈ ਜਾਂਦੀ ਆ, ਚੱਡਾ ਸੁਕਾ ਜਾਂਦੀ ਆ, ਬੱਚਿਆਂ ਨੂੰ ਨਹੀਂ ਪਾਲਦੀ ਆਪਦਿਆਂ ਨੂੰ, ਠੀਕ ਆ? ਕੀ ਗੱਲ ਬੱਚੇ ਭੁੱਖੇ ਰਹਿ ਜਾਂਦੇ ਨੇ, ਬੱਕਰੀ ਦਾ ਸਾਰਾ ਸੂਈ ਖਰਾਬ ਹੋ ਜਾਂਦਾ। ਕਿਉਂਕਿ ਆਪਾਂ 6 ਮਹੀਨੇ ਦੀ ਮਿਹਨਤ ਆ ਗਈ, ਸਾਰੀ ਖਰਾਬ ਹੋ ਜਾਂਦੀ ਆ। ਇਹਦੇ ਵਿੱਚ ਕਾੜਾ 200 ਗ੍ਰਾਮ ਗੁੜ, ਅੱਧਾ ਚਮਚਾ ਅਜਵਾਇਣ ਦਾ, ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਜੀਰੇ ਦਾ, ਇੱਕ ਚਮਚਾ ਲਾ ਲਓ ਕਾਲੀਆਂ ਮਿਰਚਾਂ ਦਾ, ਠੀਕ ਆ? ਇੱਕ ਚਮਚਾ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਕੋਈ ਡਰ ਨਹੀਂ ਹੈਗਾ, ਕੋਈ ਖਤਰਾ ਨਹੀਂ। ਇਹਦੇ ਵਿੱਚ ਤੁਸੀਂ ਵਧੀਆ ਕਾੜਾ ਕਰਕੇ ਬੱਕਰੀਆਂ ਨੂੰ ਪਿਆ ਸਕਦੇ ਹੋਗੇ। ਅੱਧਾ ਕੁ ਕਿਲੋ ਕਾੜਾ ਤਿਆਰ ਕਰੋ ਤੁਸੀਂ, ਉਹਦੇ ਵਿੱਚ ਅੱਗ 'ਤੇ ਰੱਖਣ ਨਾਲ ਉਹ ਪਾਈਆ ਕੁ ਰਹਿ ਜਾਂਦਾ ਜਦ ਆਪਾਂ ਕਾੜਾਂਗੇ ਉਹਨੂੰ। ਫਿਰ ਵੀਰੇ ਬੱਕਰੀ ਨੂੰ ਵਧੀਆ ਐਨ ਉਬਾਲੀ ਬੂਲੀ ਦਵਾ ਕੇ, ਵਧੀਆ ਚੰਗੀ ਰਝਾ ਕੇ ਫੇਰ ਬੱਕਰੀ ਨੂੰ ਪਿਆਓ। 5 ਦਿਨਾਂ ਬਾਅਦ ਬੱਕਰੀ ਕਿੱਦੇ ਸੂਈ ਹੁੰਦੀ ਆ, ਉੱਦੇ ਨਹੀਂ ਪਿਆਉਣਾ।
ਉਹਦੇ ਕਿਉਂ ਨਹੀਂ ਪਿਆਉਣਾ ਹੈਗਾ, ਤੁਹਾਨੂੰ ਦੱਸਿਆ ਵੀ ਕਿਵੇਂ ਬੱਕਰੀ ਨੂੰ ਮੋਕ ਲੱਗ ਜਾਂਦੀ ਆ। ਇਹ ਤੁਸੀਂ ਨੇ ਗੱਲਾਂ ਦਾ ਧਿਆਨ ਕਰਨਾ, ਠੀਕ ਆ। ਖਾਸ ਕਰਕੇ ਕਿਹੜੇ ਹੁਣ ਕੋਈ ਨਵੇਂ ਭਰਾ ਆਪਣੇ ਫਾਰਮ ਕਰਦੇ ਨੇ, ਅੱਜ ਜਿਹੜੀ ਭਰਾ ਨੇ ਜਾਂ ਕਿਸੇ ਨੂੰ ਪਤਾ ਨਹੀਂ। ਇੱਕ ਬਾਈ ਤੁਹਾਨੂੰ ਹੋਰ ਵੀ ਤੁਹਾਡੇ ਨਾਲ ਗੱਲਾਂ ਲੈ ਕੇ ਆਵਾਂਗੇ, ਸ਼ੇਅਰ ਕਰਾਂਗੇ। ਵਿੱਚ ਬਹੁਤ ਮਸਲੇ ਬਣੀ ਜਾਂਦੇ ਨੇ ਬੱਕਰੀਆਂ ਦੇ ਬੰਦਿਆਂ ਨਾਲ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਆਪਣੇ ਚੈਨਲ ਤੇ ਤੁਸੀਂ Maan Goat Farm ਤੇ ਬਣੇ ਰਹੋ। ਤੇ ਬਾਈ ਜੀ ਗਾਹਾਂ ਦੀ ਗਾਹਾਂ ਆਪਣੀ ਵੀਡੀਓ ਨੂੰ ਗਾਹਾਂ ਸ਼ੇਅਰ ਕਰ ਦਿਆ ਕਰੋ, ਵੀ ਤੁਹਾਡੇ ਨਾਲ ਚੰਗੀ ਤੋਂ ਚੰਗੀ ਲੈ ਕੇ ਆਪਾਂ ਵੀਡੀਓ ਗਾਹਾਂ ਦੀ ਗਾਹਾਂ ਆਇਆ ਕਰਾਂਗੇ। ਹੁਣ ਕਿਵੇਂ ਵੀਰੇ ਆਪਣੇ ਆਹ ਬੱਚੇ ਆ ਗਏ, ਇਹ ਬੱਚੇ ਵੀਰੇ ਆਪਣੇ ਬਾਦਲ ਦੇ ਆ ਗਏ। ਦੇਖੋ ਕਿੰਨੇ ਚੰਗੀ ਕੁਆਲਿਟੀ ਹੈਗੀ, ਕਾਲੇ ਨੇ ਤੇ ਵਧੀਆ ਬਰੀਕ ਪਿੰਡੀ ਦੇ ਨੇ। ਤੇ ਵੀਰੇ ਇਹ ਪਹਿਲੇ ਸੂਏ ਆਪਣੀ ਬੱਕਰੀ ਸੂਈ ਤੀ ਤੇ ਇਹਨੇ ਪਹਿਲੀ ਗੇਲ ਦੋ ਬੱਚੇ ਲਿਆਂਦੇ ਨੇ, ਠੀਕ ਆ। ਪਹਿਲਾ ਸੂਆ ਇਹਦਾ ਇਹ, ਬਹੁਤ ਚੰਗੇ ਵਧੀਆ ਬੱਚੇ ਲਿਆਏ ਆ, ਚੰਗੇ ਚੱਡਾ ਚੁੱਡਾ ਕਰਿਆ ਹੈਗਾ, ਠੀਕ ਆ। ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਕਿੱਥੋਂ ਵੀ ਸਾਨੂੰ ਦੇਖਦੇ ਹੋ ਤੁਸੀਂ ਸਾਰੇ, ਕਿੰਨੀਆਂ ਭੈਣਾਂ ਦੇਖਦੀਆਂ ਨੇ, ਬਾਈ ਦੇਖਦੇ ਨੇ, ਕਿੰਨੇ ਬਜ਼ੁਰਗ ਦੇਖਦੇ ਨੇ, ਸਾਰਿਆਂ ਨੂੰ ਬਾਈ ਜੀ Maan Goat Farm ਵੱਲੋਂ ਸਤਿ ਸ੍ਰੀ ਅਕਾਲ।